ਸਤਿ ਸ਼੍ਰੀ ਅਕਾਲ ਜੀ, ਮੈਂ ਰੀਨਾ ਧੀਮਾਨ ਤੇ ਤੁਸੀਂ ਦੇਖ ਰਹੇ ਹੋ Live Punjabi TV. ਗੱਲ ਕਰਾਂਗੇ ਚਾਈਨਾ ਡੋਰ ਨੂੰ ਲੈ ਕੇ, ਕਿਉਂਕਿ ਇਸ ਵਕਤ ਸਭ ਤੋਂ ਵੱਧ ਆਤੰਕ ਚਾਈਨਾ ਡੋਰ ਨੇ ਮਚਾਇਆ। ਹੁਣ ਤੱਕ ਪਤਾ ਨਹੀਂ ਕਿੰਨੀਆਂ ਕੁ ਜਾਨਾਂ ਨੂੰ ਇਸ ਚਾਈਨਾ ਡੋਰ ਨੇ ਆਪਣੀ ਲਪੇਟ ਦੇ ਵਿੱਚ ਲੈ ਲਿਆ। ਇੰਨਾ ਕੁਝ ਹੋ ਚੁੱਕਿਆ, ਪਰ ਇਸ ਦੇ ਬਾਵਜੂਦ ਵੀ ਜਿਹੜੀ ਕਿ ਚਾਈਨਾ ਡੋਰ ਰੁਕਣ ਦਾ ਨਾਮ ਨਹੀਂ ਲੈ ਰਹੀ। ਵੱਡੇ ਸਵਾਲ ਖੜੇ ਹੁੰਦੇ ਨੇ। ਪ੍ਰਸ਼ਾਸਨ ਦਾਅਵੇ ਕਰਦਾ ਕਿ ਉਹਨਾਂ ਦੇ ਵੱਲੋਂ ਚਾਈਨਾ ਡੋਰ ਦੇ ਖਿਲਾਫ ਐਕਸ਼ਨ ਲਿਆ ਜਾ ਰਿਹਾ। ਜੇਕਰ ਐਕਸ਼ਨ ਲਿਆ ਜਾ ਰਿਹਾ, ਇੰਨੀ ਜ਼ਿਆਦਾ ਸਖਤੀ ਵਰਤੀ ਜਾ ਰਹੀ ਹੈ, ਫਿਰ ਚਾਈਨਾ ਡੋਰ ਵਿਕ ਕਿਵੇਂ ਰਹੀ ਹੈ? ਬੱਚੇ ਚਾਈਨਾ ਡੋਰ ਆਖਰ ਕਿੱਥੋਂ ਖਰੀਦ ਰਹੇ ਨੇ? ਇਸ ਪੂਰੇ ਮਾਮਲੇ ਤੇ ਗੱਲਬਾਤ ਕਰਨ ਲਈ ਮੇਰੇ ਸਹਿਯੋਗੀ ਗੁਰਦਿਆਲ ਸਿੰਘ ਫੋਨ ਲਾਈਨ ਤੇ ਜੁੜ ਚੁੱਕੇ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਗੁਰਦਿਆਲ ਸਿੰਘ ਜੀ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ Live Punjabi TV ਤੇ।
ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਜੀ ਗੁਰਦਿਆਲ ਸਿੰਘ ਜੀ, ਦੇਖਿਆ ਜਾ ਰਿਹਾ ਕਿ ਲਗਾਤਾਰ ਜਿਹੜਾ ਚਾਈਨਾ ਡੋਰ ਦਾ ਆਤੰਕ ਆ ਉਹ ਇੰਨਾ ਕੁ ਜ਼ਿਆਦਾ ਵੱਧ ਚੁੱਕਿਆ ਕਿ ਆਏ ਦਿਨ ਕਿਸੇ ਨਾ ਕਿਸੇ ਮਨੁੱਖੀ ਜਾਨ ਜਿਹੜੀ ਕਿਸੇ ਦੀ ਲਪੇਟ ਦੇ ਵਿੱਚ ਜਾ ਰਹੀ ਹੈ। ਇਹ ਜਿਹੜੀ ਚਾਈਨਾ ਡੋਰ ਆ ਬੜੇ ਧੜੱਲੇ ਦੇ ਨਾਲ ਵਿਕ ਰਹੀ ਹੈ, ਇਸ ਦੇ ਪਿੱਛੇ ਦਾ ਕੀ ਕਾਰਨ ਮੰਨਿਆ ਜਾ ਸਕਦਾ ਹੈ?
ਦੇਖੋ ਜੀ, ਅਸੀਂ ਕਰਨਾ ਨਹੀਂ ਚਾਹੁੰਦੇ। ਕਹਿੰਦੇ ਕੋਈ ਵੀ ਕੰਮ ਜਿਹੜਾ ਨਾ, ਉਹ ਜਿੰਨਾ ਚਿਰ ਤੁਹਾਡਾ ਇਰਾਦਾ ਨਹੀਂ ਨਾ ਪੱਕਾ ਵੀ ਆਹ ਕੰਮ ਕਰਨਾ, ਤੇ ਓਨਾ ਚਿਰ ਅਸੀਂ ਨਹੀਂ ਕਰ ਸਕਦੇ। ਅਸਲ 'ਚ ਕੀ ਹੈ ਵੀ ਅਸੀਂ ਸਾਰਾ ਕੁਝ ਹੀ ਸਰਕਾਰਾਂ ਤੇ ਛੱਡ ਦਿੰਦੇ ਵੀ ਸਰਕਾਰ ਹੀ ਸਭ ਕੁਝ ਸਾਨੂੰ ਕਰਕੇ ਦੇਵੇ, ਅਸੀਂ ਆਪ ਕਿਉਂ ਨਹੀਂ ਜਾਗਰਤ ਹੁੰਦੇ? ਜੇ ਮੰਨ ਲਓ ਕਈ ਹੁਣ ਸਵਾਲ ਲੋਕ ਇਹ ਗੱਲ ਕਰਦੇ ਆ ਵੀ ਕਾਰਪੋਰੇਟ ਘਰਾਣੇ ਜਿਹੜੇ ਆ ਉਹਨਾਂ ਦੇ ਨਾਲ ਹੀ ਸਰਕਾਰਾਂ ਬਣਦੀਆਂ ਨੇ, ਤਾਂ ਸਰਕਾਰ ਕਿਵੇਂ ਰੋਕ ਸਕਦੀ ਇਹਨਾਂ ਚੀਜ਼ਾਂ ਨੂੰ? ਮੈਂ ਆਪਣੇ ਸਮਾਜ ਦੇ ਲੋਕਾਂ ਨੂੰ ਇਹ ਗੱਲ ਕਹਾਂਗਾ ਕਿ ਜੇਕਰ ਅਸੀਂ ਉਹਨਾਂ ਚੀਜ਼ਾਂ ਨੂੰ ਵਰਤੀਏ ਹੀ ਨਾ, ਜੇ ਉਹ ਅਸੀਂ ਖਰੀਦੀਏ ਹੀ ਨਾ, ਸਾਨੂੰ ਪਤਾ ਹੈ ਕਿ ਇਹ ਚੀਜ਼ ਜਿਹੜੀ ਸਾਡੇ ਬੱਚਿਆਂ ਲਈ ਵੀ ਖਤਰਨਾਕ ਹੈ, ਸਾਡੇ ਪਸ਼ੂ ਪੰਛੀਆਂ ਲਈ ਵੀ ਖਤਰਨਾਕ ਹੈ, ਸਾਡੇ ਸਮਾਜ ਲਈ ਖਤਰਨਾਕ ਹੈ, ਤੇ ਅਸੀਂ ਕਿਉਂ ਵਾਰ-ਵਾਰ ਖਰੀਦਦੇ ਹਾਂ? ਅਸਲ ਦੇ ਵਿੱਚ ਨਾ ਸਾਡਾ ਜ਼ਿਆਦਾ ਦੋਸ਼ ਸਾਡਾ ਆਪਣਾ ਹੈ ਤੇ ਸਰਕਾਰਾਂ ਤੇ ਚਲੋ ਉਹ ਤੇ ਤੁਹਾਨੂੰ ਪਤਾ ਹੀ ਹੈ ਵੀ ਸਰਕਾਰਾਂ ਨੇ ਹਰ ਇੱਕ ਬੰਦੇ ਨੂੰ ਰੱਖਣਾ ਹੁੰਦਾ, ਕਾਰਪੋਰੇਟ ਘਰਾਣੇ ਨਾਲ ਵੀ ਉਹਨਾਂ ਵਰਤਣਾ, ਉਹਨਾਂ ਸਮਾਜ ਵਿੱਚ ਵੀ ਚੱਲਣਾ। ਇਸ ਕਰਕੇ ਮੈਂ ਸਰਕਾਰ ਨੂੰ ਬਹੁਤਾ ਦੋਸ਼ ਨਹੀਂ ਦੇ ਸਕਦਾ। ਮੈਂ ਤਾਂ ਇਸ ਵੇਲੇ ਆਪਣੇ ਸਮਾਜ ਦੇ ਲੋਕਾਂ ਨੂੰ ਕਹੂੰਗਾ ਵੀ ਤੁਸੀਂ ਕਦੋਂ ਜਾਗੋਗੇ? ਜੀ
ਜੀ ਗੁਰਦਿਆਲ ਸਿੰਘ ਜੀ, ਦੇਖਿਆ ਜਾ ਰਿਹਾ ਕਿ ਬੇਸ਼ੱਕ ਪੁਲਿਸ ਪ੍ਰਸ਼ਾਸਨ ਦਾਅਵੇ ਕਰਦੀ ਆ, ਕਈ ਦੁਕਾਨਾਂ ਦੇ ਉੱਤੇ ਰੇਡ ਵੀ ਮਾਰੀ ਜਾਂਦੀ ਆ, ਵੱਡੀ ਗਿਣਤੀ ਦੇ ਵਿੱਚ ਜਿਹੜੇ ਚਾਈਨਾ ਡੋਰ ਦੇ ਗੱਟੇ ਉਹ ਬਰਾਮਦ ਕੀਤੇ ਜਾਂਦੇ ਨੇ, ਤੇ ਹੁਣ ਪੁਲਿਸ ਵੱਲੋਂ ਇੱਕ ਹੋਰ ਐਕਸ਼ਨ ਕੀਤਾ ਜਾ ਰਿਹਾ ਕਿ ਲੋਕਾਂ ਦੇ ਛੱਤਾਂ ਦੇ ਉੱਤੇ ਚੜ੍ਹ ਕੇ ਇਹ ਕਾਰਵਾਈ ਕੀਤੀ ਜਾ ਰਹੀ ਹੈ ਕਿ ਜੇਕਰ ਕੋਈ ਚਾਈਨਾ ਡੋਰ ਨਾਲ ਪਤੰਗ ਚੜਾਉਂਦਾ ਫੜਿਆ ਜਾਂਦਾ, ਉਹਨਾਂ ਨੂੰ ਕਾਬੂ ਕੀਤਾ ਜਾਂਦਾ। ਇੰਨੇ ਐਕਸ਼ਨ ਕਰਨ ਦੇ ਬਾਵਜੂਦ ਵੀ, ਇੰਨੀ ਸਖਤੀ ਵਰਤਣ ਦੇ ਬਾਵਜੂਦ ਵੀ ਆਖਿਰ ਚਾਈਨਾ ਡੋਰ ਕਿਵੇਂ ਵਿਕ ਸਕਦੀ ਆ, ਇਹ ਵੱਡਾ ਸਵਾਲ ਖੜਾ ਹੁੰਦਾ। ਤਾਂ ਇਸ ਦਾ ਜ਼ਿੰਮੇਵਾਰ ਕਿਸ ਨੂੰ ਮੰਨਾਂਗੇ ਆਪਾਂ?
ਜੀ, ਤੁਸੀਂ ਨਾ ਜਿਹੜੀ ਪੁਲਿਸ ਦੀ ਗੱਲ ਕਰ ਰਹੇ ਨਾ ਕਿ ਪੁਲਿਸ ਵਾਲੇ ਕਹਿ ਰਹੇ ਵੀ ਅਸੀਂ ਡਰੋਨ ਲੈ ਕੇ ਕੋਠਿਆਂ ਤੇ ਚੜ੍ਹ ਕੇ ਲੋਕਾਂ ਦੇ, ਹਨਾ ਜੀ?
ਹਾਂਜੀ।
ਠੀਕ ਹੈ, ਤੁਸੀਂ ਲੋਕਾਂ ਦੇ ਕੋਠਿਆਂ ਤੇ ਚਲੇ ਗਏ ਹੋ, ਆਪਣੇ ਜਿਹੜੇ ਤੁਹਾਡੇ ਹੈੱਡਕੁਆਟਰ ਨੇ, ਜਿਹੜੇ ਜਿੱਥੇ ਤੁਹਾਡੇ ਲੋਕ ਰਹਿੰਦੇ ਨੇ, ਬਹੁਤ ਸਾਰੇ ਵੱਡੇ ਅਫਸਰ ਜਿਹੜੇ ਜਿਨ੍ਹਾਂ ਨੂੰ ਕੁਆਟਰ ਮਿਲੇ ਹੋਏ ਨੇ ਸਰਕਾਰੀ, ਉਹਨਾਂ ਨੂੰ ਕਹਿਣਾ ਸੀ ਵੀ ਉਹ ਵੀ ਡਰੋਨ ਜਿਹੜੇ ਆ ਉਹ ਕਿਤੇ ਉਹਨਾਂ ਤੇ ਵੀ ਲੈ ਕੇ ਜਾਓ, ਉੱਥੇ ਵੇਖੋ ਤੁਹਾਡੇ ਬੱਚੇ ਤੇ ਨਹੀਂ ਲੱਗੇ ਕਿਤੇ ਚਾਈਨਾ ਡੋਰ ਦੇ ਨਾਲ। ਇਹ ਤਰਾਸਦੀ ਹੈ ਸਾਡੀ ਵੀ ਅਸੀਂ ਸਿਰਫ ਇੱਕ ਵੀਡੀਓ ਬਣਾ ਕੇ ਤੋਂ ਵੀਡੀਓ ਨੂੰ ਅਸੀਂ ਅਪਲੋਡ ਕਰ ਰਹੇ ਹਾਂ ਤੇ ਵੀਡੀਓ ਦੇਖ ਕੇ ਲੋਕ ਕਹਿ ਰਹੇ ਵੀ ਵਾਹ ਜੀ ਵਾਹ, ਪੁਲਿਸ ਬਹੁਤ ਸੋਹਣਾ ਕੰਮ ਕਰ ਰਹੀ ਹੈ। ਪਰ ਮੈਂ ਹੈਰਾਨ ਆ ਕਿ ਸਾਡੇ ਇੱਥੋਂ ਥੋੜ੍ਹੀ ਦੂਰ ਹੀ 3-4 ਕਿਲੋਮੀਟਰ ਦੂਰੀ ਤੇ BSF ਦਾ ਹੈੱਡਕੁਆਟਰ ਹੈ ਜੀ। ਤੇ BSF ਦੇ ਜਵਾਕ ਜਿਹੜੇ ਕਿ ਉਹ ਗੁੱਡੀਆਂ ਨਹੀਂ ਉਡਾ ਰਹੇ ਕਿ ਉਹ ਚਾਈਨਾ ਡੋਰ ਨਹੀਂ ਵਰਤ ਰਹੇ, ਉੱਥੇ ਸਾਡਾ ਪ੍ਰਸ਼ਾਸਨ ਕਿਉਂ ਸੁੱਤਾ ਰਹਿੰਦਾ? ਜਿੰਨਾ ਚਿਰ ਅਸੀਂ ਖੁਦ ਜਾਗਰਤ ਨਹੀਂ ਹੁੰਦੇ ਕਿ ਪਹਿਲਾਂ ਅਸੀਂ ਘਰ ਤੋਂ ਸ਼ੁਰੂਆਤ ਕਿਉਂ ਨਹੀਂ ਕਰਦੇ? ਕਿਹੜੀ ਪੁਲਿਸ ਵਾਲੇ ਦੇ ਬੇਟੇ ਨੇ ਗੁੱਡਾ ਨਾ ਉਡਾਇਆ ਹੋਊਗਾ, ਪਤੰਗਾਂ ਨਾ ਉਡਾਈਆਂ ਹੋਣਗੀਆਂ, ਕਿਹੜੇ ਪੁਲਿਸ ਵਾਲੇ ਦੇ ਘਰ ਉਹ ਚਾਈਨਾ ਡੋਰ ਦੀ ਵਰਤੋਂ ਨਹੀਂ ਹੋਈ ਹੋਈ? ਇਹ ਬਹੁਤ ਹੈਰਾਨੀ ਵਾਲੀ ਗੱਲ ਹੈ। ਦੂਜੀ ਗੱਲ ਮੈਂ ਮਾਂ ਬਾਪ ਤੇ ਕਹੂੰਗਾ, ਕਈ ਨਾ ਮਾਂ ਬਾਪ ਇਹ ਸਵਾਲ ਕਰਦੇ ਜੀ ਬੱਚੇ ਜਿੱਦ ਕਰਦੇ ਆ ਜੀ, ਬੱਚੇ ਕਹਿੰਦੇ ਵੀ ਰੋਂਦੇ ਆ ਜੀ ਉਹ ਜੀ, ਹਨਾ। ਪਰ ਵੇਖੋ, ਮੈਂ ਇਹ ਗੱਲ ਕਹਿੰਦਾ ਕਿ ਬੱਚੇ ਜਿਹੜੇ ਰੋਂਦੇ ਆ ਉਹ ਘੜੀ ਪਲ ਦਾ ਰੋਣਾ ਜਿਹੜਾ ਉਹ ਬਰਦਾਸ਼ਤ ਕੀਤਾ ਜਾ ਸਕਦਾ। ਰੋਣਾ ਵੀ ਵਿਗਿਆਨ ਕਹਿੰਦੇ ਵੀ ਅੱਖਾਂ ਦੇ ਵਿੱਚੋਂ ਪਾਣੀ ਵਗਣਾ ਜਿਹੜਾ ਉਹ ਵੀ ਤੁਹਾਡੀ ਚੰਗੀ ਸਿਹਤ ਦੀ ਨਿਸ਼ਾਨੀ ਹੈ। ਅੱਖਾਂ ਦਾ ਗੰਦਾ ਪਾਣੀ ਉਹ ਨਿਕਲ ਜਾਣਾ ਚਾਹੀਦਾ। ਮੈਂ ਕਹਿੰਦਾ ਜੇ ਰੋਂਦੇ ਆ ਤੇ ਰੋ ਲੈਣ ਦਿਓ ਉਹਨਾਂ ਨੂੰ ਘੜੀ 2 ਘੰਟੇ, ਕੁਛ ਨਹੀਂ ਹੁੰਦਾ ਉਹਨਾਂ ਨੂੰ। ਦੇਖੋ, ਜੇ ਬੱਚਾ ਸਾਡਾ ਜਿੱਦ ਕਰਦਾ, ਜੇ ਕੱਲ੍ਹ ਨੂੰ ਬੱਚਾ ਜਿੱਦ ਕਰੇਗਾ ਕਿ ਪਾਪਾ ਮੈਂ ਸ਼ਰਾਬ ਦੀ ਬੋਤਲ ਵੀ ਲੈਣੀ ਆ, ਪਾਪਾ ਮੈਨੂੰ ਫਲਾਨਾ ਚਿੱਟਾ ਵੀ ਚਾਹੀਦਾ, ਕੀ ਉਹਨੂੰ ਉਹ ਲੈ ਕੇ ਦਿਓਗੇ? ਬੱਚਾ ਕਹੂਗਾ ਮੈਂ ਖੂਹ ਛਾਲ ਮਾਰਨੀ ਆ, ਕੀ ਉਹਨੂੰ ਖੂਹ ਛਾਲ ਮਾਰਨ ਦਿਓਗੇ? ਜਾਗਣਾ ਤੇ ਤੁਹਾਨੂੰ ਪੈਣਾ ਨਾ ਜੀ। ਸੋ ਸਭ ਤੋਂ ਵੱਡਾ ਕਾਰਨ ਜਿਹੜਾ ਅਸੀਂ ਖੁਦ ਜਾਗਰਤ ਕਦੋਂ ਹੋਵਾਂਗੇ, ਕਦੋਂ ਅਸੀਂ ਜਾਗਾਂਗੇ? ਦੇਖੋ, ਦੂਜੀ ਗੱਲ, ਇਹ ਇਕੱਲਾ ਇਨਸਾਨਾਂ ਲਈ ਖਤਰਾ ਨਹੀਂ ਆ, ਇਹ ਸਾਡੇ ਪਸ਼ੂਆਂ ਲਈ, ਪੰਛੀਆਂ ਲਈ ਵੀ ਬਹੁਤ ਵੱਡਾ ਖਤਰਾ ਹੈ। ਆਕਾਸ਼ ਦੇ ਵਿੱਚ ਮੈਂ ਇਹੋ ਜਿਹੇ ਨੌਜਵਾਨ ਵੀ ਵੇਖੇ ਆ ਜਿਹੜੇ ਪਤੰਗਬਾਜ਼ੀ ਕਰਦੇ ਸਮੇਂ ਪੰਛੀਆਂ ਦੀ ਡਾਰ ਲੰਘਦੀ ਨਾ, ਅੱਜ ਕੱਲ੍ਹ ਸਰਦੀਆਂ ਦਾ ਮੌਸਮ ਹੈ ਤੇ ਪੰਛੀ ਜਿਹੜੇ ਉਹ ਇਸ ਇਲਾਕੇ ਵਿੱਚ ਜ਼ਿਆਦਾ ਆਉਂਦੇ, ਕਿਉਂਕਿ ਸਾਡੇ ਲਾਗੇ ਹਰੀਕੇ ਪੱਤਣ ਹੈ। ਹਰੀਕੇ ਪੱਤਣ ਬਹੁਤ ਵੱਡਾ ਇੱਕ ਦਰਿਆਈ ਇਲਾਕਾ, ਜੇ ਕਹਿ ਲਈਏ ਕਿ ਉੱਥੇ ਦੋ ਦਰਿਆ ਜਿਹੜੇ ਇਕੱਠੇ ਹੁੰਦੇ ਆ। ਉਹ ਪਾਣੀ ਦੀ ਹੋਂਦ ਕਰਕੇ ਵੱਡੇ ਵੱਡੇ ਵਿਦੇਸ਼ੀ ਜਾਨਵਰ ਜਿਹੜੇ ਆ ਉਹ ਸਾਡੇ ਇੱਥੇ ਆਉਂਦੇ ਆ, ਲੋਕ ਖਿੱਚ ਦਾ ਕੇਂਦਰ ਬਣੇ ਆ, ਲੋਕ ਉਹਨਾਂ ਨੂੰ ਪਿਆਰ ਕਰਦੇ ਆ, ਫੋਟੋਆਂ ਖਿੱਚਣ ਜਾਂਦੇ ਆ। ਜਦੋਂ ਉਹਨਾਂ ਦੀਆਂ ਡਾਰਾਂ ਲੰਘਦੀਆਂ ਤੇ ਮੈਂ ਇਹੋ ਜਿਹੇ ਨੌਜਵਾਨ ਵੀ ਵੇਖੇ ਆ ਜਿਹੜੇ ਕਹਿੰਦੇ ਵੇਖਿਓ ਕਿਹੜਾ ਜ਼ਿਆਦਾ ਜਾਨਵਰ ਜਿਹੜਾ ਆਪਣੀ ਡੋਰ ਦੇ ਨਾਲ ਸੁੱਟਦਾ। ਜਦ ਤੁਹਾਨੂੰ ਤਰਸ ਨਹੀਂ ਆਉਂਦਾ, ਉਹਨਾਂ ਨੇ ਆਪਣੇ ਘਰ ਜਾਣਾ, ਕਹਿੰਦੇ ਜਾਨਵਰਾਂ ਨੂੰ ਵੀ ਆਪਣੇ ਬੱਚੇ ਜਿਹੜੇ ਉਹ ਪਿਆਰੇ ਹੁੰਦੇ ਆ। ਤੁਹਾਨੂੰ ਤਰਸ ਨਹੀਂ ਆਉਂਦਾ ਜੇ ਤੁਸੀਂ ਆਪਣੇ ਬੱਚਿਆਂ ਨੂੰ ਪਿਆਰ ਕਰਦੇ ਤੇ ਪੰਛੀ ਆਪਣੇ ਬੱਚਿਆਂ ਨੂੰ ਪਿਆਰ ਨਹੀਂ ਕਰਦੇ?
ਲਹੂ ਲੁਹਾਨ ਕਰਕੇ ਉਹਨਾਂ ਨੂੰ ਜ਼ਮੀਨ ਤੇ ਅਸੀਂ ਸੁੱਟ ਦਿੰਦੇ ਹਾਂ, ਅਸੀਂ ਖਿਲਵਾੜ ਕਰ ਰਹੇ ਹਾਂ ਕੁਦਰਤ ਦੇ ਨਾਲ। ਤੇ ਜਦੋਂ ਫਿਰ ਕੁਦਰਤ ਆਪਣਾ ਰੰਗ ਦਿਖਾਉਂਦੀ ਹੈ, ਫਿਰ ਸਾਡੀਆਂ ਚੀਕਾਂ ਵੱਜਦੀਆਂ ਵੀ ਇਹ ਸਾਡੇ ਨਾਲ ਰੱਬ ਨੇ ਗਲਤ ਕਰ ਦਿੱਤਾ। ਜਦੋਂ ਕੁਦਰਤ ਦੇ ਨਾਲ ਤੁਸੀਂ ਛੇੜਛਾੜ ਕਰ ਰਹੇ ਹੋ ਤੇ ਉਦੋਂ ਤੁਹਾਨੂੰ ਚੇਤਾ ਆਉਣਾ ਚਾਹੀਦਾ ਵੀ ਸਾਡਾ ਵੀ ਪਰਿਵਾਰ ਹੈ। ਕੱਲ੍ਹ ਦੀ ਇੱਕ ਹੋਰ ਖਬਰ ਮੈਂ ਸੁਣ ਰਿਹਾ ਸੀ, ਮੈਨੂੰ ਖਿਆਲ ਭੁੱਲ ਗਿਆ ਵੀ ਪਿੰਡ ਕਿਹੜਾ ਸੀਗਾ। ਉਹ ਇੱਕ ਨੌਜਵਾਨ ਸਰਪੰਚ ਦਾ ਪੁੱਤ ਹੈ, ਕੱਲਾ ਕੱਲਾ ਬੱਚਾ ਜੀ ਉਹਨਾਂ ਦਾ, ਤੇ ਗਲਾ ਕੱਟਿਆ ਗਿਆ ਉਹਦਾ ਤੇ ਉਹ ਵਿਚਾਰਾ ਇਸ ਦੁਨੀਆ ਤੋਂ ਕੂਚ ਕਰ ਗਿਆ।
ਜੀ ਜੀ ਜੀ,
ਬਹੁਤ ਦੁੱਖ ਵਾਲੀ ਗੱਲ ਹੈ। ਤੇ ਉਹ ਸਰਪੰਚ ਸਾਹਿਬ ਨੇ ਖੁਦ ਆਪ ਐਕਸ਼ਨ ਲਿਆ ਹੁੰਦਾ, ਆਪਣੇ ਪਿੰਡ ਦੇ ਦੁਕਾਨਦਾਰਾਂ ਕੋਲ ਗਿਆ ਹੁੰਦਾ, ਦੁਕਾਨਾਂ ਨੂੰ ਕਹਿੰਦਾ, ਕਹਿੰਦੇ ਸਰਪੰਚ ਪਿੰਡ ਦੀ ਮਾਂ ਹੁੰਦਾ ਹੈ ਤੇ ਸਰਪੰਚ ਦੀ ਮਰਜ਼ੀ ਤੋਂ ਬਿਨਾਂ ਦੋਧੀ ਦੁੱਧ ਨਹੀਂ ਵੇਚ ਸਕਦਾ। ਤੇ ਕੀ ਉੱਥੇ ਸਰਪੰਚ ਸਾਹਿਬ ਨੂੰ ਪਤਾ ਨਹੀਂ ਸੀ ਵੀ ਸਾਡੇ ਪਿੰਡ ਦੇ ਵਿੱਚ ਜਾਂ ਸਾਡੇ ਸ਼ਹਿਰ ਦੇ ਵਿੱਚ ਚਾਈਨਾ ਡੋਰ ਵਿਕ ਰਹੀ ਹੈ? ਤੇ ਉਹਨੇ ਪ੍ਰਸ਼ਾਸਨ ਨੂੰ ਕਿਹਾ ਕਿਉਂ ਨਹੀਂ? ਪ੍ਰਸ਼ਾਸਨ ਵਾਲੇ ਵੀ, ਮੈਂ ਤਾਂ ਇਹ ਵੀ ਕਹੂੰਗਾ ਕਿ ਵੱਡੇ ਦੋਸ਼ ਮੈਂ ਲਾ ਰਿਹਾ ਤੇ ਓਪਨਲੀ ਲਾ ਰਿਹਾ, ਤੇ ਮੈਂ ਇਸ ਗੱਲ ਦਾ ਗਵਾਹ ਵੀ ਹਾਂ, ਮੈਨੂੰ ਪਤਾ ਵੀ ਹੈ ਜਿਹੜੇ ਜਿਹੜੇ ਬੰਦੇ ਹਫਤਾ ਲੈ ਰਹੇ, ਡੋਰ ਚਾਈਨਾ ਵੇਚਣ ਵਾਸਤੇ ਹਫਤਾ ਲਿਆ ਜਾ ਰਿਹਾ ਪੁਲਿਸ ਵਾਲਿਆਂ ਵੱਲੋਂ। ਮੈਂ ਨਹੀਂ ਕਹਿੰਦਾ ਵੀ ਉਹਦੇ ਵਿੱਚ ਉੱਚ ਅਧਿਕਾਰੀ ਵੀ ਸ਼ਾਮਲ ਨੇ, ਬਹੁਤ ਸਾਰੇ ਛੋਟੇ ਅਧਿਕਾਰੀ, ਹੌਲਦਾਰ ਤੋਂ ਲੈ ਕੇ ਸਿਪਾਹੀ ਤੋਂ ਲੈ ਕੇ ASI ਤੱਕ, ਜਾਂ ਚੌਂਕੀ ਦਾ ਇੱਕ ਮੁਨਸ਼ੀ ਜਿਹੜਾ ਵਾ ਉਹ ਰਿਸ਼ਵਤ ਲੈ ਰਿਹਾ ਚਾਈਨਾ ਡੋਰ ਨੂੰ ਵਪਾਉਣ ਵਾਸਤੇ। ਕਿ ਉੱਥੇ ਪ੍ਰਸ਼ਾਸਨ ਜਿਹੜਾ ਉਹਨੂੰ ਖਿਆਲ ਨਹੀਂ ਆਉਂਦਾ, ਅਫਸਰਾਂ ਨੂੰ ਖਿਆਲ ਨਹੀਂ ਆਉਂਦਾ ਕਿ ਚਾਈਨਾ ਡੋਰ ਕਿਉਂ ਵਿਕ ਰਹੀ ਹੈ। ਸੋ ਇਹ ਗੱਲਾਂ ਜਿਹੜੀਆਂ ਬਹੁਤ ਜ਼ਰੂਰੀ ਹੈ ਕਰਨੀਆਂ। ਅੱਜ ਜਿਹੜੀ ਚਾਈਨਾ ਡੋਰ ਆ ਨਾ, ਇੱਕ ਕਾਤਲ ਬਣ ਗਈ ਹੈ, ਗੈਂਗਸਟਰ ਨਾਲੋਂ ਵੀ ਵੱਧ ਖਤਰਾ ਚਾਈਨਾ ਡੋਰ ਜਿਹੜੀ ਆ ਉਹ ਸਾਨੂੰ ਲੱਗ ਰਹੀ ਹੈ।
ਜੀ, ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ।
ਤੁਹਾਡਾ ਸ਼ੁਕਰੀਆ।
ਖੈਰ, ਦੇਖਿਆ ਜਾ ਰਿਹਾ ਕਿ ਲਗਾਤਾਰ ਜਿਹੜੀ ਚਾਈਨਾ ਡੋਰ ਆ ਧੜੱਲੇ ਦੇ ਨਾਲ ਵਿਕ ਰਹੀ ਹੈ, ਆਏ ਦਿਨ ਹਾਦਸਿਆਂ ਦੇ ਵਿੱਚ ਵਾਧਾ ਹੁੰਦਾ ਨਜ਼ਰ ਆ ਰਿਹਾ। ਵੱਡੇ ਸਵਾਲ ਖੜੇ ਹੁੰਦੇ ਨੇ ਕਿ ਆਖਰ ਚਾਈਨਾ ਡੋਰ ਕਦੋਂ ਜਿਹੜੀ ਕਿ ਉਹ ਬੰਦ ਹੋਏਗੀ। ਬੇਸ਼ੱਕ ਕਹਿ ਦਿੱਤਾ ਗਿਆ ਕਿ ਚਾਈਨਾ ਡੋਰ ਬੈਨ ਆ, ਪਰ ਬੈਨ ਹੋਣ ਦੇ ਬਾਵਜੂਦ ਵੀ ਲੋਕਾਂ ਤੱਕ ਪਹੁੰਚ ਕਿਵੇਂ ਰਹੀ ਹੈ? ਆਖਰ ਜੇਕਰ ਦੁਕਾਨਾਂ ਦੇ ਉੱਤੇ ਆ ਰਹੀ ਹੈ, ਦੁਕਾਨਦਾਰਾਂ ਦੇ ਵੱਲੋਂ ਚੋਰੀ ਛਿਪੇ ਇਸ ਚੀਜ਼ ਨੂੰ ਵੇਚਿਆ ਜਾ ਰਿਹਾ, ਤਾਂ ਹੀ ਜਿਹੜੇ ਪਤੰਗ ਉਡਾਉਣ ਵਾਲੇ ਲੋਕ ਨੇ ਉਹ ਦੁਕਾਨਾਂ ਤੋਂ ਜਾ ਕੇ ਖਰੀਦਦੇ ਨੇ। ਤਾਂ ਇਸ ਦੀ ਜਿਹੜੀ ਕਿ ਬਰੀਕੀ ਦੇ ਨਾਲ ਜਿਹੜੀ ਜਾਂਚ ਹੋਣੀ ਚਾਹੀਦੀ ਹੈ ਤੇ ਸਖਤ ਕਾਨੂੰਨ ਜਿਹੜਾ ਕਿ ਜ਼ਰੂਰ ਬਣਨਾ ਚਾਹੀਦਾ ਤਾਂ ਕਿ ਲੋਕਾਂ ਦੀ, ਪਸ਼ੂ ਪੰਛੀ ਦੀ ਜਿਹੜੀ ਕਿ ਜਾਨ ਇਸ ਚਾਈਨਾ ਡੋਰ ਤੋਂ ਬਚ ਸਕੇ। Bureau report.